ਆਹ ਸਵਾ ਏਕੜ 'ਚ ਅੱਗ ਲੱਗੀ ਹੋਈ ਹੈ।
2, 2.5, 3 ਘੰਟੇ ਹੋ ਗਏ, ਕੋਈ ਪ੍ਰਬੰਧ ਨਹੀਂ ਹੋ ਸਕਿਆ ਹੁਣ ਤੱਕ।
ਕੋਈ ਫਾਇਰ ਬ੍ਰਿਗੇਡ ਨਹੀਂ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ ਪਹੁੰਚਿਆ ਹੁਣ ਤੱਕ। ਇੱਕ ਗੱਡੀ ਆਈ ਹੈ ਫਾਇਰ ਬ੍ਰਿਗੇਡ ਦੀ, ਉਹ ਵੀ ਅੱਧੀ, ਨਾ ਕੋਈ ਪ੍ਰੈਸ਼ਰ।
ਕੋਈ ਕੰਟਰੋਲ।
ਅਸੀਂ ਮੰਗ ਕਰਦੇ ਹਾਂ ਕਿਸਾਨ ਯੂਨੀਅਨ ਵੱਲੋਂ ਵੀ ਇਹਦਾ ਹੱਲ ਕੀ ਹੋਣਾ ਚਾਹੀਦਾ। ਹੁਣ ਪ੍ਰਸ਼ਾਸਨ ਕਿੱਥੇ ਗਿਆ? ਕਿਸਾਨ ਦੀ ਅੱਗ ਲੱਗੀ ਤਾਂ ਮਿੰਟੋ ਮਿੰਟੀ ਪਹੁੰਚਦੇ ਆ। ਪੁਲਿਸ ਮਹਿਕਮਾ ਵੀ, ਫਾਇਰ ਬ੍ਰਿਗੇਡ ਵੀ, ਐਸਡੀਐਮ ਵੀ, ਡੀਸੀ ਵੀ, ਅੱਜ ਤੱਕ ਕੌਣ ਪਹੁੰਚਿਆ ਹੁਣ? ਆਹ ਦੇਖੋ ਕਿੰਨੀ ਸਵਾ ਏਕੜ 'ਚ ਲੱਗੀ ਹੋਈ ਅੱਗ ਪੂਰੀ।
2.5, 3 ਘੰਟੇ ਹੋ ਗਏ, 3 ਘੰਟੇ ਹੋ ਗਏ ਅੱਗ ਲੱਗੀ ਨੂੰ।
ਇੱਕ ਡੇਢ ਗੱਡੀ ਪਾਣੀ ਦੀ ਆਈ ਆ ਹੁਣ ਤੱਕ, ਉਹ ਵੀ ਠੀਕ ਨਹੀਂ।
ਇਹਨਾਂ ਦੀ ਜ਼ਿੰਮੇਵਾਰੀ ਆ ਬਾਈ, ਤੇ ਤੁਸੀਂ ਦੇਖ ਕੇ ਦੇਖਣੀ ਕਹਾ ਚੀਜ਼।
ਆਹ ਦੇਖੋ ਸਰ, ਇਹਦਾ ਪ੍ਰੈਸ਼ਰ ਕਿੰਨਾ ਕਾ। ਇਹ ਅੱਗ ਬੁਝਾ ਦੂਗੀ? ਪੁੱਛੇ ਇਹਨਾਂ ਨੂੰ ਪਹਿਲਾਂ ਤਾਂ। ਡਿਊਟੀ ਲੈਂਦੇ ਆ 20, 25, 25,000 ਰੁਪਏ ਲੈਂਦੇ ਆ ਇਹ। ਆਹ ਦੇਖੋ ਪ੍ਰੈਸ਼ਰ ਕਿੰਨਾ ਕੁ ਇਹਦਾ ਟੂਟੀ ਵਾਲਾ। ਆਹ ਮੋਟਰ ਜਿੰਨਾ ਕੁ ਪ੍ਰੈਸ਼ਰ ਆ। ਕਰੋੜਾਂ ਰੁਪਏ ਦੀ ਸਾਡੀ ਪਰਾਲੀ ਜਲ ਗਈ, ਦੱਸ ਕੌਣ ਖਰਚਾ ਦਊਗਾ ਇਹਦਾ?
ਹਾਂ, ਲੱਖਾਂ ਰੁਪਏ ਦੀ ਪਰਾਲੀ ਵਾਲੀ, ਕਰੋੜਾਂ ਦੇ ਹਿਸਾਬ ਨਾਲ।
400 ਕਿੱਲੇ ਦੀ ਵੀਰੇ, ਜਦ ਅੱਗ ਲੱਗਦੀ ਆ ਖੇਤਾਂ 'ਚ ਜਾਂਦੇ ਬਹੁਤ ਭੱਜ ਭੱਜ ਕੇ ਜਾਂਦੇ ਆ। ਹੁਣ 400 ਕਿੱਲੇ ਦੀ ਪਰਾਲੀ ਜਲ ਗਈ, ਹੁਣ ਦੱਸੋ ਕੌਣ ਜ਼ਿੰਮੇਦਾਰ ਇਹਦਾ? ਸਰ, ਪਤਾ ਹੀ ਨਹੀਂ ਕਿਆ ਹੋਇਆ ਕਿਆ ਨਹੀਂ।
ਨਹੀਂ, ਰੋਡ ਹੀ ਚਾਹੀਏ।
ਪਿੰਡ ਭਟੇੜੀ 'ਚ ਹੈ ਜੀ।
Near petrol pump.
ਉੱਪਰ ਦਾ ਪੰਪ ਜੀ। ਦੂਈ ਗੱਡੀ ਆਈ ਆ ਸਾਰੀ ਇਹਨਾਂ ਕੋਲ। ਪਹਿਲੀ ਗੱਡੀ ਆਈ, ਪਹਿਲੀ ਗੱਡੀ ਜਮੇ 2, 10, 5 ਮਿੰਟ ਚੱਲੀ ਆ, ਜਿਹੜਾ ਪਾਣੀ ਮੁੱਕ ਗਿਆ ਉਹ ਚ। ਚਲ ਹੁਣ ਦੂਈ ਗੱਡੀ ਆਈ ਆ, ਦੂਈ ਦਾ ਇੱਕ ਦਾ ਪ੍ਰੈਸ਼ਰ ਠੀਕ ਆ, ਇੱਕ ਦਾ ਪੰਪ ਖਰਾਬ ਹੈ ਨਾ। ਹੁਣ ਅਸੀਂ ਕਰਕੇ ਦਊਗਾ ਸਰ, ਕੀ ਦੱਸੋ?
ਹਵਾ ਵੀ ਇੱਧਰ ਨੂੰ ਹੋ ਰਹੀ ਆ ਜਾਂ ਹਵਾ ਤਾਂ ਉੱਧਰ ਨੂੰ ਹੋ ਰਹੀ ਬਾਈ।
ਜਾਂ ਤਾਂ ਮਾੜੀ ਲੱਗੀ ਜਾਂ ਗੱਡੀ ਆਈ ਆ, ਉਹ ਚਲਾ ਕੇ ਉੱਪਰ ਵਾਲਾ ਬੁੱਝਣੀ ਦੀ ਯਾਰ ਉਹ।
ਪੁੱਛ ਲਓ ਕਿਹਨੂੰ ਕਿਹਾ ਵੀ
ਸਾਰੇ ਗਾਣਾ ਨਹੀਂ ਨਹੀਂ ਸਰ,
ਜਦ ਅਸੀਂ ਕਹਿਤਾ ਜੀ।
ਪਹਿਲਾਂ ਯਾਰ ਮੈਂ ਇੱਕ ਬੰਦਾ ਗੱਲ ਕਰੂੰ।
ਤੁਸੀਂ ਕਿੱਦਾਂ
ਸਰ, ਆ ਦੇਖੋ, ਆ ਕਹਿੰਦਾ ਪ੍ਰੈਸ਼ਰ ਹੈਗਾ। ਆ ਦੱਸੋ, ਪ੍ਰੈਸ਼ਰ ਟੂਟੀ ਵਾਲਾ ਪ੍ਰੈਸ਼ਰ ਹੈਗਾ ਜੀ।
ਇਹ ਫਾਇਰ ਬ੍ਰਿਗੇਡ ਦੀ ਗੱਡੀ ਦਾ।
ਉਹੀ ਗੱਡੀ ਆਈ ਆ ਸਰ, ਦੂਈ ਗੱਡੀ ਆਈ ਆ, ਦੂਈ ਗੱਡੀ ਵੀ ਅੱਧਾ ਘੰਟਾ ਮਸੀਂ ਚੱਲੀ ਆ, 10 ਮਿੰਟ, ਉਹ ਵੀ ਖਤਮ ਹੋ ਚੱਲੀ ਜੀ, ਉਹ ਵੀ ਲੈ ਚੱਲੇ ਗੱਡੀ ਨੂੰ ਜੀ।
ਆ ਪ੍ਰੈਸ਼ਰ ਦੇਖ ਲੈ ਇਹਦਾ।
ਪ੍ਰੈਸ਼ਰ ਦੇਖ ਲਓ ਕਿੰਨਾ ਕਿੰਨਾ ਕੁ, ਟੂਟੀ ਵਾਲਾ ਪ੍ਰੈਸ਼ਰ ਇਹਦਾ ਸਾਰੀ ਗੱਡੀ ਦਾ ਜੀ।
ਜਦੋਂ ਖੇਤਾਂ ਨੂੰ ਅੱਗ ਲੱਗ ਜਾਂਦੀ ਆ, ਫਿਰ ਤਾਂ ਆ ਕੇ ਸਭ ਨੂੰ ਦਿਖ ਜਾਂਦੀ ਆ ਖੇਤਾਂ ਦੀ ਅੱਗ ਲੱਗੀ ਹੋਈ, ਇਕੱਲੇ ਇਕੱਲੇ ਇੱਕ ਇੱਕ ਕਨਾਲ ਹੁਣ 400 ਕਿੱਲੇ, 1 ਕਿੱਲੇ ਵਿੱਚ ਪਰਾਲੀ ਉਹ ਭਾਈ ਕਿਸੇ ਨੂੰ ਦਿਖਦੀ।
ਕੋਈ ਨਹੀਂ ਦੇਖਦਾ। ਆਹ ਪ੍ਰੈਸ਼ਰ ਦੇਖੋ ਇਹਦਾ ਕਿੰਨਾ।
ਪਰ ਫੇਰ ਫਾਇਰ ਬ੍ਰਿਗੇਡ ਚੱਲੀ।
ਅੱਗ ਨਾ ਬੁਝਣ ਦੇ ਬਾਵਜੂਦ ਪ੍ਰਸ਼ਾਸਨ ਵੀ ਖੜਾ, ਅੱਗ ਉਵੇਂ ਹੀ ਮੱਚ ਰਹੀ ਆ, ਲੋਕ ਵੀ ਖੜੇ ਆ, ਪਰ ਗੱਡੀ 'ਚ ਪਾਣੀ ਉਹ ਖਤਮ ਹੋ ਗਿਆ। ਆ ਸਾਰੀ 1.25 ਏਕੜ 'ਚ ਪਰਾਲੀ ਨੂੰ ਅੱਗ ਲੱਗੀ, ਨਾਲ ਪੈਟਰੋਲ ਪੰਪ ਹੈ, ਬਿਲਕੁਲ ਨਾਲ ਅੱਗ ਲੱਗੀ ਹੋਈ ਹੈ।
500 ਏਕੜ ਦੀ ਪਰਾਲੀ ਹੈ ਜੀ। 9:07 ਤੇ ਅੱਗ ਲੱਗੀ ਹੈ ਜੀ। ਇਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ 10:30 ਵਜੇ।
ਠੀਕ ਹੈ ਜੀ।
10:30 ਵਜੇ ਆਈਆਂ ਜੀ। 10:30 ਵਜੇ ਆਉਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਨਾ ਪਾਈਪ ਆ ਜੀ ਸਹੀ।
ਕਿੰਨੀ ਲੇਟ ਆਈਆਂ ਗੱਡੀਆਂ ਇਹ?
1.5 ਘੰਟਾ ਲੇਟ ਜੀ।
ਠੀਕ ਹੈ ਜੀ।
ਹਾਂਜੀ।
ਆਪਣਾ ਕਿੰਨਾ ਨੁਕਸਾਨ ਹੋਇਆ ਜੀ ਇਹ ਕਿੰਨੇ?
ਨੁਕਸਾਨ 500 ਏਕੜ ਦਾ ਜੀ, ਮਤਲਬ ਇਹ।
ਲਗਭਗ ਕਿੰਨਾ ਮਤਲਬ?
ਲਗਭਗ ਮਤਲਬ 25 ਕੁ ਲੱਖ ਰੁਪਏ ਦਾ ਮੰਨ ਕੇ ਚੱਲੋ ਜੀ।
ਠੀਕ ਹੈ ਜੀ।
ਹਾਂਜੀ।
ਇਹ ਜਿਹੜੀ ਜ਼ਮੀਨ ਆ ਆਪਣੀ ਇਹ?
ਇਹ ਜ਼ਮੀਨ ਠੇਕੇ ਤੇ ਲਈ, ਰੈਂਟ ਤੇ ਲਈ ਹੋਈ ਹੈ ਜੀ। ਭਟੇੜੀ ਦੇ ਬੰਦੇ ਜਗਤਾਰ ਸਿੰਘ ਦੀ ਜ਼ਮੀਨ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ।
ਸਰ, ਉਸ ਤੋਂ ਬਾਅਦ ਪਹਿਲੀ ਗੱਡੀ ਤਾਂ ਮੰਨ ਲਓ ਇਹਨਾਂ ਨੇ ਚਲਾਈ ਨਹੀਂ ਹੈਗੀ, ਕਹਿੰਦੇ ਪਾਣੀ ਖਤਮ ਹੋ ਗਿਆ, 5 ਮਿੰਟ ਚਲਾਉਣ ਤੋਂ ਬਾਅਦ ਚਲੇ ਗਈ। ਦੂਜੀ ਗੱਡੀ ਆ ਗਈ, ਅੱਧਾ ਘੰਟਾ ਖੜੇ ਰਹੇ, ਟੂਟੀ ਵਾਂਗ ਚਲਾਈ ਰੱਖੀ। ਇੱਕ ਬੰਦੇ ਦੀ ਸ਼ਰਾਬ ਪੀਤੀ ਹੋਈ ਸੀ ਫਾਇਰ ਬ੍ਰਿਗੇਡ ਵਾਲੇ ਦੀ, ਉਹ ਵੀਡੀਓ ਬਣਾ ਰਿਹਾ ਖੜਾ ਵਿੱਚ। ਉਸ ਤੋਂ ਬਾਅਦ ਉਹਨੂੰ ਕਿਹਾ ਪਾਈਪ ਚਲਾ ਦੇ, ਕਹਿੰਦਾ ਚੱਲਦਾ ਨਹੀਂ ਹੈਗਾ, ਮੇਰੇ ਪਾਈਪ ਲੀਕ ਨੇ, ਫਟੇ ਹੋਏ ਨੇ। ਉਸ ਤੋਂ ਬਾਅਦ ਪੁਲਿਸ ਵਾਲੇ ਨੇ ਆ ਕੇ ਉਹ ਤੋਂ ਪਾਈਪ ਚਲਵਾਇਆ। ਉਹਨੂੰ ਪੁੱਛਿਆ ਕਿ ਉਦੋਂ ਤੋਂ ਪਾਈਪ ਕਿਉਂ ਨਹੀਂ ਚਲਾਇਆ ਹੈਗਾ? ਕਹਿੰਦਾ ਮੈਂ ਫਾਇਰ ਬ੍ਰਿਗੇਡ ਦੀ ਗੱਡੀ ਖਾਲੀ ਥੋੜ੍ਹਾ ਨਾ ਕਰਨੀ ਆ। ਉਹ ਗੱਡੀ ਖਾਲੀ ਕਰਨ ਵਾਸਤੇ ਆਇਆ ਤਾ ਕਿ ਅੱਗ ਬੁਝਾਉਣ ਵਾਸਤੇ ਆਇਆ ਤਾ ਜੀ? SHO ਆ ਕੇ ਕਹਿੰਦਾ ਉਰੇ, ਕਹਿੰਦਾ ਤੁਸੀਂ ਇੰਸ਼ੋਰ ਕਰਾਈ ਹੋਈ ਆ ਮਾਲਕ ਤਾਂ ਆਪਣੇ ਆਪ ਮਾਲਕ ਨੇ ਆਪ ਅੱਗ ਲਾਈ ਹੈ ਇੰਸ਼ੋਰ ਲੈਣ ਵਾਸਤੇ।
ਬਹੁਤ ਜ਼ਿਆਦਾ ਪਰਾਲੀ ਇਕੱਠੀ ਕਰੀ ਹੋਈ ਸੀ ਇੱਥੇ।
ਹਾਂਜੀ।
ਜਿਹੜੀ ਕਿ 2-3 ਘੰਟੇ ਤੋਂ ਅੱਗ ਲੱਗੀ ਹੋਈ ਆ। ਕੋਈ ਕਿਸੇ ਨੇ ਹੁਣ ਤੱਕ ਇੱਕ ਦੋ ਗੱਡੀਆਂ ਆਈਆਂ, ਪਰ ਨਾ ਤਾਂ ਸੈਟੇਲਾਈਟ ਤੇ ਕਿਸੇ ਨੂੰ ਪਤਾ ਲੱਗ ਰਿਹਾ ਵੀ ਇੰਨੀ ਅੱਗ ਲੱਗੀ ਹੋਈ ਆ।
ਤੂੰ ਇੱਧਰ ਆ ਜਾ।
ਜੇ ਕਿ ਕਿਤੇ ਅਸੀਂ ਖੇਤਾਂ 'ਚ ਮਾੜੀ ਮੋਟੀ ਅੱਗ ਲੱਗ ਜਾਂਦੀ, ਉਦੋਂ ਸੈਟੇਲਾਈਟ ਵੀ ਜਦੇ ਦੱਸ ਦਿੰਦੀ ਆ। ਹੁਣ ਕੋਈ ਨਾ ਮਹਿਕਮੇ ਵਾਲਾ ਆਇਆ, ਸਿਰਫ ਦੋ ਗੱਡੀਆਂ ਆਈਆਂ, ਇਹਨਾਂ ਤੇ ਵੀ ਕੋਈ ਕੰਟਰੋਲ ਨਹੀਂ ਹੋਇਆ। 400 ਏਕੜ ਦੀ ਇਕੱਠੀ ਕਰੀ ਹੋਈ ਪਰਾਲੀ ਨੂੰ ਕੋਈ ਇੱਥੇ ਕੋਈ ਰਾਹਤ ਨਹੀਂ ਮਿਲੀ। ਇਹਦੇ ਨਾਲ ਬਿਲਕੁਲ ਪੂਰੀ ਜਲ ਕੇ ਸੁਆਹ ਹੋ ਰਹੀ ਆ। ਕੋਈ ਅੱਜ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ, ਕੋਈ ਮਹਿਕਮੇ ਦਾ ਨਹੀਂ, ਕੋਈ ਕੁਛ ਨਹੀਂ ਹੁਣ ਤੱਕ ਆਇਆ ਇੱਥੇ। ਜੇ ਕਿਤੇ ਖੇਤਾਂ 'ਚ ਅੱਗ ਲੱਗ ਜਾਂਦੀ ਹੈ ਤਾਂ ਉਦੋਂ ਜਦੇ ਹੀ ਪ੍ਰਸ਼ਾਸਨ ਵੀ ਖੜਾ ਹੋ ਜਾਂਦਾ ਹੈ, ਪੁਲਿਸ ਵੀ ਆ ਜਾਂਦੀ ਹੈ। ਹੁਣ ਤੱਕ ਕੋਈ ਕਿਸੇ ਨੇ ਗੌਰ ਨਹੀਂ ਕਰੀ। 2-3 ਘੰਟੇ ਹੋ ਗਏ ਅੱਗ ਲੱਗੀ ਨੂੰ।
ਇਹਦੇ ਤਾਂ ਪੂਰੀ ਗੌਰ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ। ਆਹ ਦੇਖ ਰਹੀ ਆ ਅੱਗ ਲੱਗੀ ਹੋਈ, 1.25 ਏਕੜ ਨੂੰ ਅੱਗ ਲੱਗ ਗਈ, ਪਰ ਦੋ ਗੱਡੀਆਂ ਆਈਆਂ, ਉਹਨਾਂ ਦਾ ਪ੍ਰੈਸ਼ਰ ਹੀ ਨਹੀਂ। ਕਿਸਾਨ ਦੀ ਅੱਗ ਲੱਗੀ ਖੇਤਾਂ 'ਚ ਦਿਖ ਰਹੀ ਹੈ ਪ੍ਰਸ਼ਾਸਨ ਨੂੰ। ਹੁਣ ਸੈਟਲਾਈਟ ਇਹਨਾਂ ਦੀ ਕਿੱਥੇ ਗਈ? ਕਿਸਾਨ ਮਰ ਰਿਹਾ ਇਹ ਗੱਲ ਪਿੱਛੇ। ਇੱਥੇ ਫੂਕ ਹੋ ਰਹੀ ਆ ਕਿ ਇਹਨੂੰ ਕੋਈ ਨਹੀਂ ਦੇਖ ਰਿਹਾ ਧੂਏ ਨੂੰ। ਇਹਦਾ ਸਖਤ ਨਿਖੇਧੀ ਕਰਦੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ। ਇਹ ਮੰਗ ਹੈ ਵੀ ਇਹ ਜਿਹੜਾ ਪਰਾਲੀ ਕਰੀ ਹੋਈ ਦਾ ਮੁਆਵਜ਼ਾ ਜੋ ਕਰੋੜਾਂ ਦਾ ਇਹ ਕਿਸਾਨ ਨੂੰ ਮਿਲਣਾ ਚਾਹੀਦਾ, ਜਿਹਨੇ ਵਿਚਾਰੇ ਨੇ ਇਕੱਠੀ ਕੀਤੀ ਹੈ। ਅਸੀਂ ਮੰਗ ਕਰਦੇ ਹਾਂ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ।
ਆਹ 1.25 ਏਕੜ 'ਚ ਅੱਗ ਲੱਗੀ ਹੋਈ ਹੈ।
2, 2.5, 3 ਘੰਟੇ ਹੋ ਗਏ, ਕੋਈ ਪ੍ਰਬੰਧ ਨਹੀਂ ਹੋ ਸਕਿਆ ਹੁਣ ਤੱਕ।
ਕੋਈ ਫਾਇਰ ਬ੍ਰਿਗੇਡ ਨਹੀਂ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈ ਪਹੁੰਚਿਆ ਹੁਣ ਤੱਕ। ਇੱਕ ਗੱਡੀ ਆਈ ਹੈ ਫਾਇਰ ਬ੍ਰਿਗੇਡ ਦੀ, ਉਹ ਵੀ ਅੱਧੀ, ਨਾ ਕੋਈ ਪ੍ਰੈਸ਼ਰ।
ਕੋਈ ਕੰਟਰੋਲ।
ਅਸੀਂ ਮੰਗ ਕਰਦੇ ਹਾਂ ਕਿਸਾਨ ਯੂਨੀਅਨ ਵੱਲੋਂ ਵੀ ਇਹਦਾ ਹੱਲ ਕੀ ਹੋਣਾ ਚਾਹੀਦਾ। ਹੁਣ ਪ੍ਰਸ਼ਾਸਨ ਕਿੱਥੇ ਗਿਆ? ਕਿਸਾਨ ਦੀ ਅੱਗ ਲੱਗੀ ਤਾਂ ਮਿੰਟੋ ਮਿੰਟੀ ਪਹੁੰਚਦੇ ਹੈ, ਪੁਲਿਸ ਮਹਿਕਮਾ ਵੀ, ਫਾਇਰ ਬ੍ਰਿਗੇਡ ਵੀ, ਐਸਡੀਐਮ ਵੀ, ਡੀਸੀ ਵੀ। ਇੱਥੇ ਕੌਣ ਪਹੁੰਚਿਆ ਹੁਣ? ਆਹ ਦੇਖੋ ਕਿੰਨੀ 1.25 ਏਕੜ 'ਚ ਲੱਗੀ ਹੋਈ ਅੱਗ ਪੂਰੀ।
2.5, 3 ਘੰਟੇ ਹੋ ਗਏ, 3 ਘੰਟੇ ਹੋ ਗਏ ਅੱਗ ਲੱਗੀ ਨੂੰ।
ਇੱਕ ਡੇਢ ਗੱਡੀ ਪਾਣੀ ਦੀ ਆਈ ਆ ਹੁਣ ਤੱਕ, ਉਹ ਵੀ ਠੀਕ ਨਹੀਂ।
ਇਹਨਾਂ ਦੀ ਜ਼ਿੰਮੇਵਾਰੀ ਆ ਬਾਈ, ਤੇ ਤੁਸੀਂ ਦੇਖ ਕੇ ਦੇਖਣੀ ਕਹਾ ਚੀਜ਼
ਆਹ ਦੇਖੋ ਸਾਰੀ ਦਾ ਪ੍ਰੈਸ਼ਰ ਕਿੰਨਾ ਕਾ। ਇਹ ਅੱਗ ਬੁਝਾ ਦੂ ਕੀ ਪੁੱਛੇ ਇਹਨਾਂ ਨੂੰ ਪਹਿਲਾਂ ਤਾਂ।
ਦਿਖਾਓ, ਦਿਖਾ ਇਹਨਾਂ ਨੂੰ।
ਟੂਟੀ ਲੈਂਦੇ ਆ 20, 25, 25 ਹਜ਼ਾਰ ਰੁਪਇਆ ਲੈਂਦੇ ਆ ਇਹ। ਆਹ ਦੇਖੋ ਪ੍ਰੈਸ਼ਰ ਕਿੰਨਾ ਕਰਿਆ ਟੂਟੀ ਵਾਲਾ, ਆਹ ਮੋਟਰ ਜਿੰਨਾ ਕੁ ਪ੍ਰੈਸ਼ਰ ਆ। ਕਰੋੜਾਂ ਰੁਪਏ ਦੀ ਸਾਡੀ ਪਰਾਲੀ ਜਲ ਗਈ, ਦੱਸ ਕੌਣ ਖਰਚਾ ਦਊਗਾ ਇਹਦਾ?
ਹਾਂ, ਲੱਖਾਂ ਰੁਪਏ ਦੀ ਪਰਾਲੀ ਵਾਲੀ, ਕਰੋੜਾਂ ਦੇ ਹਿਸਾਬ ਨਾਲ।
400 ਕਿੱਲੇ ਦੀ ਵੀਰੇ, ਜਦ ਅੱਗ ਲੱਗਦੀ ਆ ਖੇਤਾਂ 'ਚ ਜਾਂਦੇ ਬਹੁਤ ਭੱਜ ਭੱਜ ਕੇ ਜਾਂਦੇ ਆ। ਹੁਣ 400 ਕਿੱਲੇ ਦੀ ਪਰਾਲੀ ਜਲ ਗਈ, ਹੁਣ ਦੱਸੋ ਕੌਣ ਜ਼ਿੰਮੇਦਾਰ ਇਹਦਾ? ਸਰ ਪਤਾ ਹੀ ਨਹੀਂ ਕਿਆ ਹੋਇਆ ਕਿਆ ਨਹੀਂ।
ਨਹੀਂ, ਰੋਡ ਹੀ ਜੀ ਇਹ
ਪਿੰਡ ਪਟੇੜੀ 'ਚ ਹੈ ਜੀ,
ਨੀਅਰ ਪੈਟਰੋਲ ਪੰਪ।
ਉੱਪਰ ਦਾ ਪੰਪ ਜੀ। ਦੂਈ ਗੱਡੀ ਆਈ ਆ ਸਾਰੀ ਦਾ ਕੋਲ। ਪਹਿਲੀ ਗੱਡੀ ਆਈ, ਪਹਿਲੀ ਗੱਡੀ ਜਮੇ 2 10 5 ਮਿੰਟ ਚੱਲੀ ਆ, ਜਿਹੜਾ ਪਾਣੀ ਮੁੱਕ ਗਿਆ ਉਹ ਚ। ਚਲ ਹੁਣ ਦੂਈ ਗੱਡੀ ਆਈ ਆ, ਦੂਈ ਦਾ ਇੱਕ ਦਾ ਪ੍ਰੈਸ਼ਰ ਠੀਕ ਆ, ਇੱਕ ਦਾ ਪੰਪ ਖਰਾਬ ਹੈ ਇਹਦਾ। ਹੁਣ ਅਸੀਂ ਕਰਕੇ ਦਊਗਾ ਸਰ ਕੀ ਦੱਸੋ?
ਹਵਾ ਵੀ ਇੱਧਰ ਨੂੰ ਹੋ ਰਹੀ ਆ ਜਾਂ ਹਵਾ ਤਾਂ ਉੱਧਰ ਨੂੰ ਹੋ ਗਈ ਬਾਈ।
ਜਾਂ ਤਾਂ ਮਾੜੀ ਲੱਗੀ ਜਾਂ ਗੱਡੀ ਆਈ ਆ, ਉਹ ਤੇ ਚਲਾ ਤੋਂ ਉੱਪਰ ਬੁੱਝਣੀ ਦੀ ਯਾਰ ਉਹ।
ਪੁੱਛ ਲਓ ਕਿਹਨੂੰ ਕਿਹਾ ਬਈ ਜੀ।
ਸਾਰੇ ਗਾਣਾ ਨਹੀਂ ਨਹੀਂ ਸਰ,
ਸਰ ਅਸੀਂ ਕਹਿਤਾ ਜੀ
ਪਹਿਲਾਂ ਯਾਰ ਮੈਂ ਇੱਕ ਬੰਦਾ ਗੱਲ ਕਰੂੰ।
ਤੁਸੀਂ ਕਿੱਕਣਾ ਬੁਝਾ ਤਾਂ ਦੋ, ਬੁਝਾ ਦੋ ਇਹਨੂੰ ਭਾਈ, ਇਹਨੂੰ ਬੁਝਾ ਦੋ। ਸੱਤੀ ਓਏ,
ਆਪ ਆ ਦੇਖ ਲਓ
ਸਰ ਆ ਦੇਖੋ, ਆ ਕਹਿੰਦਾ ਪ੍ਰੈਸ਼ਰ ਹੈਗਾ। ਆ ਦੱਸੋ ਪ੍ਰੈਸ਼ਰ ਟੂਟੀ ਵਾਲਾ ਪ੍ਰੈਸ਼ਰ ਹੈਗਾ ਜੀ।
ਇਹ ਫਾਇਰ ਬ੍ਰਿਗੇਡ ਦੀ ਗੱਡੀ ਦਾ।
ਉਹੀ ਗੱਡੀ ਆਈ ਆ ਸਰ, ਦੂਈ ਗੱਡੀ ਆਈ ਆ, ਦੂਈ ਗੱਡੀ ਵੀ ਅੱਧਾ ਘੰਟਾ ਮਸੀ ਚੱਲੀ ਆ, 10 ਮਿੰਟ, ਉਹ ਵੀ ਖਤਮ ਹੋ ਚੱਲੀ ਜੀ, ਉਹ ਵੀ ਲੈ ਚੱਲੇ ਗੱਡੀ ਨੂੰ ਜੀ।
ਆ ਪ੍ਰੈਸ਼ਰ ਦੇਖ ਲੈ ਇਹਦਾ।
ਪ੍ਰੈਸ਼ਰ ਦੇਖ ਲਓ ਕਿੰਨਾ ਕਿੰਨਾ ਕਾ ਟੂਟੀ ਵਾਲਾ ਪ੍ਰੈਸ਼ਰ ਇਹਦਾ ਸਾਰੀ ਗੱਡੀ ਦਾ ਜੀ।
ਜਦੋਂ ਖੇਤਾਂ ਨੂੰ ਅੱਗ ਲੱਗ ਜਾਂਦੀ ਆ ਫਿਰ ਤਾਂ ਆ ਕੇ ਸਭ ਨੂੰ ਦਿਖ ਜਾਂਦੀ ਆ ਖੇਤਾਂ ਦੀ ਅੱਗ ਲੱਗੀ ਹੋਈ, ਇਕੱਲੇ ਇਕੱਲੇ ਇੱਕ ਇੱਕ ਕਨਾਲ ਨੂੰ ਦਿਖ ਜਾਂਦੀ ਆ।
ਹੁਣ ਆਹ ਅੱਗ ਨੂੰ ਕੋਈ ਨਹੀਂ ਦੇਖਦਾ।
ਹੁਣ 400 ਕਿੱਲੇ ਇੱਕ ਕਿੱਲੇ ਵਿੱਚ ਪਰਾਲੀ ਉਹ ਭਾਈ ਕਿਸੇ ਨੂੰ ਦਿਖਦੀ ਨਹੀਂ।
ਜਾਂ ਹੁਣ ਕੰਮ ਆ ਗਿਆ।
ਆਹ ਪ੍ਰੈਸ਼ਰ ਦੇਖੋ ਇਹਦਾ ਕਿੰਨਾ।
ਪਰ ਫੇਰ ਫਾਇਰ ਬ੍ਰਿਗੇਡ ਚੱਲੀ।
ਅੱਗ ਨਾ ਬੁਝਣ ਦੇ ਬਾਵਜੂਦ ਪ੍ਰਸ਼ਾਸਨ ਵੀ ਖੜਾ, ਅੱਗ ਉਵੇਂ ਹੀ ਮੱਚ ਰਹੀ ਹੈ, ਲੋਕ ਵੀ ਖੜੇ ਆ, ਪਰ ਗੱਡੀ 'ਚ ਪਾਣੀ ਉਹ ਖਤਮ ਹੋ ਗਿਆ। ਆ ਸਾਰੀ 1.25 ਏਕੜ 'ਚ ਪਰਾਲੀ ਨੂੰ ਅੱਗ ਲੱਗੀ, ਨਾਲ ਪੈਟਰੋਲ ਪੰਪ ਹੈ, ਬਿਲਕੁਲ ਨਾਲ ਅੱਗ ਲੱਗੀ ਹੋਈ ਹੈ।
500 ਏਕੜ ਦੀ ਪਰਾਲੀ ਹੈ ਜੀ। 9:07 ਤੇ ਅੱਗ ਲੱਗੀ ਹੈ ਜੀ। ਇਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ 10:30 ਵਜੇ।
ਠੀਕ ਹੈ ਜੀ।
10:30 ਵਜੇ ਆਈਆਂ ਜੀ। 10:30 ਵਜੇ ਆਉਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਨਾ ਪਾਈਪ ਆ ਜੀ ਸਹੀ।
ਕਿੰਨੀ ਲੇਟ ਆਈਆਂ ਗੱਡੀਆਂ ਇਹ?
1.5 ਘੰਟਾ ਲੇਟ ਜੀ।
ਠੀਕ ਹੈ ਜੀ।
ਹਾਂਜੀ।
ਆਪਣਾ ਕਿੰਨਾ ਨੁਕਸਾਨ ਹੋਇਆ ਜੀ ਇਹ ਕਿੰਨੇ?
ਨੁਕਸਾਨ 500 ਏਕੜ ਦਾ ਜੀ, ਮਤਲਬ ਇਹ
ਲਗਭਗ ਕਿੰਨਾ? ਮਤਲਬ
ਲਗਭਗ ਮਤਲਬ 25 ਲੱਖ ਰੁਪਏ ਦਾ ਮੰਨ ਕੇ ਚੱਲੋ ਜੀ।
ਠੀਕ ਹੈ ਜੀ।
ਹਾਂਜੀ।
ਇਹ ਜਿਹੜੀ ਜ਼ਮੀਨ ਆ ਆਪਣੀ ਇਹ?
ਇਹ ਜ਼ਮੀਨ ਠੇਕੇ ਤੇ ਲਈ, ਰੈਂਟ ਤੇ ਲਈ ਹੋਈ ਹੈ ਜੀ। ਪਟੇੜੀ ਦੇ ਬੰਦੇ ਜਗਤਾਰ ਸਿੰਘ ਦੀ ਜ਼ਮੀਨ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ।
ਸਰ, ਉਸ ਤੋਂ ਬਾਅਦ ਪਹਿਲੀ ਗੱਡੀ ਤਾਂ ਮੰਨ ਲਓ ਇਹਨਾਂ ਨੇ ਚਲਾਈ ਨਹੀਂ ਹੈਗੀ, ਕਹਿੰਦੇ ਪਾਣੀ ਖਤਮ ਹੋ ਗਿਆ, 5 ਮਿੰਟ ਚਲਾਉਣ ਤੋਂ ਬਾਅਦ ਚਲੇ ਗਈ। ਦੂਜੀ ਗੱਡੀ ਆ ਗਈ, ਅੱਧਾ ਘੰਟਾ ਖੜੇ ਰਹੇ, ਟੂਟੀ ਵਾਂਗ ਚਲਾਈ ਰੱਖੀ। ਇੱਕ ਬੰਦੇ ਦੀ ਸ਼ਰਾਬ ਪੀਤੀ ਹੋਈ ਸੀ ਫਾਇਰ ਬ੍ਰਿਗੇਡ ਵਾਲੇ ਦੀ, ਉਹ ਵੀਡੀਓ ਬਣਾ ਰਿਹਾ ਖੜਾ ਵਿੱਚ। ਉਸ ਤੋਂ ਬਾਅਦ ਉਹਨੂੰ ਕਿਹਾ ਪਾਈਪ ਚਲਾ ਦੇ, ਕਹਿੰਦਾ ਚੱਲਦਾ ਨਹੀਂ ਹੈਗਾ, ਮੇਰੇ ਪਾਈਪ ਲੀਕ ਨੇ, ਫਟੇ ਹੋਏ ਨੇ। ਉਸ ਤੋਂ ਬਾਅਦ ਪੁਲਿਸ ਵਾਲੇ ਨੇ ਆ ਕੇ ਉਹ ਤੋਂ ਪਾਈਪ ਚਲਵਾਇਆ। ਉਹਨੂੰ ਪੁੱਛਿਆ ਕਿ ਉਦੋਂ ਤੋਂ ਪਾਈਪ ਕਿਉਂ ਨਹੀਂ ਚਲਾਇਆ ਹੈਗਾ? ਕਹਿੰਦਾ ਮੈਂ ਫਾਇਰ ਬ੍ਰਿਗੇਡ ਦੀ ਗੱਡੀ ਖਾਲੀ ਥੋੜ੍ਹਾ ਨਾ ਕਰਨੀ ਆ। ਉਹ ਗੱਡੀ ਖਾਲੀ ਕਰਨ ਵਾਸਤੇ ਆਇਆ ਕਿ ਅੱਗ ਬੁਝਾਉਣ ਵਾਸਤੇ ਆਇਆ ਤਾ ਜੀ? SHO ਆ ਕੇ ਕਹਿੰਦਾ ਉਰੇ, ਕਹਿੰਦਾ ਤੁਸੀਂ ਇੰਸ਼ੋਰ ਕਰਾਈ ਹੋਈ ਆ ਮਾਲਕ ਤਾਂ ਆਪਣੇ ਆਪ ਮਾਲਕ ਨੇ ਆਪ ਅੱਗ ਲਾਈ ਹੈ ਇੰਸ਼ੋਰ ਲੈਣ ਵਾਸਤੇ।
ਬਹੁਤ ਜ਼ਿਆਦਾ ਪਰਾਲੀ ਇਕੱਠੀ ਕਰੀ ਹੋਈ ਸੀ ਇੱਥੇ।
ਹਾਂਜੀ।
ਜਿਹੜੀ ਕਿ 2-3 ਘੰਟੇ ਤੋਂ ਅੱਗ ਲੱਗੀ ਹੋਈ ਆ। ਕੋਈ ਕਿਸੇ ਨੇ ਹੁਣ ਤੱਕ ਇੱਕ ਦੋ ਗੱਡੀਆਂ ਆਈਆਂ, ਪਰ ਨਾ ਤਾਂ ਸੈਟੇਲਾਈਟ ਤੇ ਕਿਸੇ ਨੂੰ ਪਤਾ ਲੱਗ ਰਿਹਾ ਵੀ ਇੰਨੀ ਅੱਗ ਲੱਗੀ ਹੋਈ ਆ। ਜੇ ਕਿ ਕਿਤੇ ਅਸੀਂ ਖੇਤਾਂ 'ਚ ਮਾੜੀ ਮੋਟੀ ਅੱਗ ਲੱਗ ਜਾਂਦੀ, ਉਦੋਂ ਸੈਟੇਲਾਈਟ ਵੀ ਜਦੇ ਦੱਸ ਦਿੰਦੀ ਆ। ਹੁਣ ਕੋਈ ਨਾ ਮਹਿਕਮੇ ਵਾਲਾ ਆਇਆ, ਸਿਰਫ ਦੋ ਗੱਡੀਆਂ ਆਈਆਂ, ਇਹਨਾਂ ਤੇ ਵੀ ਕੋਈ ਕੰਟਰੋਲ ਨਹੀਂ ਹੋਇਆ। 400 ਏਕੜ ਦੀ ਇਕੱਠੀ ਕਰੀ ਹੋਈ ਪਰਾਲੀ ਨੂੰ ਕੋਈ ਇੱਥੇ ਕੋਈ ਰਾਹਤ ਨਹੀਂ ਮਿਲੀ। ਇਹਦੇ ਨਾਲ ਬਿਲਕੁਲ ਪੂਰੀ ਜਲ ਕੇ ਸੁਆਹ ਹੋ ਰਹੀ ਆ। ਕੋਈ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ, ਕੋਈ ਮਹਿਕਮੇ ਦਾ ਨਹੀਂ, ਕੋਈ ਕੁਛ ਨਹੀਂ ਹੁਣ ਤੱਕ ਆਇਆ ਇੱਥੇ।